ਪਰਮਾਤਮਾ ਦਾ ਜੋ ਘਰ ਹੈ ਜੋ ਦਰਵਾਜ਼ਾ ਆ ਜੋ ਅਸੀਂ ਅਰਦਾਸ ਕਰਦੇ ਆ ਵੀ ਮਹਾਰਾਜ ਆ ਸਾਡੀ ਫਰਿਆਦ ਸੁਣੋ ਆ ਸਾਡਾ ਕੰਮ ਹੋਣਾ ਚਾਹੀਦਾ ਉਹਦੇ ਦਰਵਾਜ਼ੇ ਖੁੱਲਦੇ ਆ 12 ਵਜੇ ਤੋਂ ਲੈ ਕੇ ਸਵੇਰ ਦੇ 4 ਵਜੇ ਤੱਕ ਅੰਮ੍ਰਿਤ ਵੇਲੇ ਅੱਧਾ ਘੰਟਾ ਮੈਡੀਟੇਸ਼ਨ ਕਰਨੀ ਸਿਮਰਨ ਕਰਨਾ ਦਿਨੇ ਤੁਸੀਂ ਭਾਵੇਂ 12 ਘੰਟੇ ਕਰ ਲਓ ਉਹਨਾਂ ਦੋਨਾਂ ਦਾ ਆਪਸ ਵਿੱਚ ਮੁਕਾਬਲਾ ਨਹੀਂ ਹੋ ਸਕਦਾ ਜੋ ਮਸਤੀ ਆ ਜੋ ਸਰੂਰ ਆ ਬੇਅੰਤਿਹਤ ਉਹ ਦੁਨੀਆ ਹੀ ਬਖਰੀ ਹੈ ਇਸ ਕਰਕੇ ਸਮੇ ਦਾ ਸਤਕਾਰ ਕਰਨਾ ਬਹੁਤ ਜ਼ਰੂਰੀ ਹੈ ਸਿੱਖਣਾ ਪਏਗਾ ਸਾਨੂੰ ਕਿ ਪਾਈ ਆਹ ਕੰਮ ਇਸੇ ਟਾਈਮ ਹੋਣਾ আচ্ছা ਇੱਕ ਤੁਹਾਡੇ ਟਾਈਮ ਤੋਂ ਗੱਲ ਜਿੱਤੇ ਹੈਗੀ ਕਹਿੰਦੇ ਨੇ ਕਿ ਜਿਆਤਰ ਜਿਹੜੇ ਵਿਆਹ ਹੋਏ ਨੇ ਨਾ ਮਰਦ ਨੇ ਕਹ ਲੋ ਬਹੁਤ ਜ਼ਿਆਦਾ ਟੈਨਸ਼ਨਸ ਤਾਂ ਹੈਗੀ ਹੈਗੇ ਨੇ ਕਈਨ ਉਹਨਾਂ ਫਿਜ਼ੀਕਲੀ ਵੀ ਬਹੁਤ ਚੈਲੰਜਸ ਨੇ ਜਿਹੜੇ ਉਹ ਫੇਸ ਕਰਨੇ ਪੈਂਦੇ ਨੇ ਖਾਸ ਕਰਕੇ ਜਿਵੇਂ ਤੁਸੀਂ ਗੱਲ ਕਰਦੇ ਮਰਦਾਨੀ ਦੀ ਗੱਲ ਕਰ ਲਈਏ ਆਪਾਂ ਨੌਜਵਾਨ ਕਈ ਅਜਿਹੇ ਨੇ ਜਿਨ੍ਹਾਂ ਧਿਆਨ ਨਹੀਂ ਹੁੰਦਾ ਹੈਗਾ ਆਪਣੀ ਸਰੀਰ ਦੇ ਵੱਲ ਵੀ ਧਿਆਨ ਨਹੀਂ ਹੁੰਦਾ ਹੈਗਾ ਔਰ ਫਿਜ਼ੀਕਲ ਐਕਟੀਵਿਟੀਜ਼ ਦੇ ਵੱਲ ਵੀ ਧਿਆਨ ਨਹੀਂ ਹੁੰਦਾ ਹੈਗਾ ਉਹਨਾਂ ਦਾ ਵੀ ਅਸੀਂ ਕੋਈ ਐਕਟੀਵਿਟੀ ਜਹੀ ਕਰੀਏ ਵੀ ਅਸੀਂ ਐਕਟਿਵ ਰਹੀਏ ਉਹ ਉਹਨਾਂ ਦੇ ਵਿਆਹੁਤਾ ਜਿਹੜਾ ਪਰਿਵਾਰ ਕਹਿ ਲਓ ਜਾਂ ਉਹ ਸਮਾ ਕਹਿ ਲਓ ਉਹ ਸਾਰਾ ਤੈਸ ਨੈਸ ਹੋ ਜਾਂਦਾ ਹੈ ਉਭੀ ਇਹਦੇ ਵਿੱਚ ਕਰ ਕੀ ਹੁੰਦਾ ਵੀ ਸਾਡਾ ਧਿਆਨ ਨਹੀਂ ਹੁੰਦਾ ਇਸ ਚੀਜ਼ ਦੇ ਵੱਲ ਵੀਰੇ ਪ੍ਰਮਾਤਮਾ ਨੇ ਸਾਨੂੰ ਇੱਕ ਬਹੁਤ ਹੀ ਅਗੰਮੀ ਸ਼ਕਤੀ ਦਾਤ ਬਖਸ਼ੀ ਹੈ ਇਸ ਨੂੰ ਬੋਲਦੇ ਨੇ ਕ੍ਰੀਏਟਿਵ એનર્ਜੀ ਬਣਾਉਣ ਵਾਲੀ ਸ਼ਕਤੀ ਪੈਦਾ ਕਰਨ ਵਾਲੀ ਸ਼ਕਤੀ ਆਮ ਟਰਮ ਦੇ ਵਿੱਚ ਮੈਡੀਕਲ ਟਰਮ ਦੇ ਵਿੱਚ ਇਸ ਨੂੰ ਬੋਲਦੇ ਆ ਸੈਕਸ਼ੂਅਲ એનર્ਜੀ ਹੂੰ ਤੁਸੀਂ ਸੋਚੋ ਜੋ ਤਾਕਤ ਇੱਕ ਬੱਚੇ ਨੂੰ ਜਨਮ ਦੇ ਸਕਦੀ ਹੈ ਜੇ انسان ਉਸ ਨੂੰ ਸਮੇਟ ਲਵੇ। ਤੋ انسان ਨੂੰ ਕਿੱਥੇ ਨਹੀਂ ਪਚਾ ਸਕਦੀ। ਇਟਸ ਲਾਈਕ ਅ ਯੂਰੇਨੀਅਮ ਓਟੈਂਟ ਹਾਈਪਰ એનર્ਜੀ ਹੈ ਤੇਜ। ਸੋਰਸ ਆਫ એનર્ਜੀ ਜਿਵੇਂ ਨਿਊਕਲੀਅਰ એનર્ਜੀ ਹੈ ਨਾ ਇਹ ਉਹ એનર્ਜੀ ਹੈ انسان ਦੇ ਅੰਦਰ। ਜੋ ਵੀ ਅਸੀਂ ਭੋਜਨ ਕਰਦੇ ਆ ਸਾਡੇ ਅੰਦਰ ਇਕੱਠੀ ਹੋ ਜਾਂਦੀ ਹੈ। ਉਲਟਾ ਚੱਕਰ ਦੇ ਵਿੱਚ ਆਰ ਦੀ ਬੇਸ ਆਫ ਥਿਸ ਫਾਈਨ ਫਿਰ ਉਹ એનર્ਜੀ ਸਾਨੂੰ ਹਰ ਇੱਕ ਕਾਰਜ ਵਾਸਤੇ ਚਾਹੀਦੀ ਕੋਈ ਕੰਮ ਕਰ ਕਰਨਾ ਜਿੱਥੇ ਦਿਮਾਗ ਲਾਉਣਾ ਸਰੀਰਿਕ ਪੋਟੈਂਸ਼ੀਅਲ ਚਾਹੀਦਾ ਉਹ એનર્ਜੀ ਉੱਥੇ ਯੂਟਲਾਈਜ਼ ਕੀਤੀ ਜਾਂਦੀ ਹੈ ਅੱਜ ਦੇ ਬੱਚੇ ਨੂੰ ਇਹਦੇ ਬਾਰੇ ਨੌਲੇਜ ਨਹੀਂ ਹੈਗੀ ਨੌਜਵਾਨ ਨੂੰ ਨੌਲੇਜ ਨਹੀਂ ਹੈਗੀ ਇਥੋਂ ਤੱਕ ਕਿ ਵੱਡੇ ਤੋਂ ਵੱਡੇ ਇੰਸਟੀਟਿਊਸ਼ਨਸ ਕੋਸ਼ਿਸ਼ ਨਹੀਂ ਸਿਖਾਇਆ ਜਾਂਦਾ ਤਦ ਉਹਨਾਂ ਦੇ ਲੱਦ ਕਤਰਾਂ ਉਂਦੀ ਕਾਤੂ ਨੇ ਸਿਖਾਉਣ ਲੱਗੇ ਵੀਰ ਇੱਕ ਗੱਲ ਇਦਾਂ ਕਿ ਜਿੰਨਾ ਚਿਰ ਇਨਸਾਨ ਖੋਦ ਉਸ ਰਸਤੇ ਤੇ ਨਹੀਂ ਤੁਰਦਾ ਉਹ ਦੂਸਰੇ ਨੂੰ ਮੋੜ ਨਹੀਂ ਸਕਦਾ ਤੁਸੀਂ ਦੂਸਰੇ ਇਨਸਾਨ ਨੂੰ ਉਹਨਾਂ ਚਿਰ ਹੀ ਪ੍ਰਭਾਵਿਤ ਕਰ ਸਕਦੇ ਆ ਜਿੰਨਾ ਚਿਰ ਤੁਸੀਂ ਖੋਦ ਉਸ ਰਸਤੇ ਤੇ ਤੁਰ ਸਕਦੇ ਆ ਪਹਿਲੇ ਖੋਦ ਫਿਰ ਦੂਸਰੇ ਇਨਸਾਨ ਉਤੇ ਅਸਰ ਹੋਣਾ ਜਿਵੇਂ ਹੁਣ ਤੁਹਾਡਾ ਭਰਾ 10 ਸਾਲ ਤੋਂ ਕਦੀ ਖੰਡ ਅਸੀਂ ਵਰਤੀ ਨਹੀਂ ਐ ਤਾਂ ਹੱਥ ਦੇ ਵਿੱਚ ਫੜ ਕੇ ਨਹੀਂ ਦੇਖੀ ਹਮ ਅਸੀਂ ਆਪਣੇ ਭੈਣ ਭਰਾਵਾਂ ਨੂੰ ਕਹਿੰਨੇ ਪਾਈ ਗੋੜ ਛਕੋ ਹਮ ਵਧੀਆ ਸ਼ੱਕਰ ਤਿਆਰ ਕਰਕੇ ਲਿਆਓ ਵਸਰ ਕਰੇਗੀ ਗੱਲ ਗੁੜ ਸੈਕਸ਼ੂਅਲ એનર્ਜੀ ਦੇ ਲਈ ਨਹੀਂ ਗੋੜ ਐਜ਼ ਅ ਜਿਵੇਂ ਆਪਾਂ ਵਧੀਆ ਚੀਜ਼ ਕਹਿ ਸਕਦੇ ਆ ਕਿਉਂਕਿ ਖੰਡ ਸਰੀਰ ਵਾਸਤੇ ਬਹੁਤ ਮਾੜੀ ਆ ਹਮ ਛੋਟੀ ਉਮਰ ਤੋਂ ਹੀ ਆਸੀਂ ICSE ਬੋਰਡ ਦੇ ਵਿੱਚ ਪੜੇ ਬੱਚਿਆਂ ਨੂੰ ਨਾਲ ਦੇ ਬੱਚੇ ਹੀ ਖਤਮ ਕਰਦੇ ਆ ਡਾਰਕ ਰਿਐਲਿਟੀ ਦੀ ਗੱਲ ਕਰਦੇ ਆ ਕਿ ਭਾਈ ਇਹਦੇ ਪੱਲੇ ਕੱਖ ਨਹੀਂ ਹੈ ਇਹਦੀ ਗਰਲਫ੍ਰੈਂਡ ਨਹੀਂ ਹੈਗੀ ਹਮ 8ਵੀਂ 9ਵੀਂ ਕਲਾਸ ਦੇ ਵਿੱਚ ਹੀ ਬੱਚੇ ਇੱਕ ਦੂਜੇ ਨੂੰ ਟਿਚਰਾ ਕਰਨੀ ਸ਼ੁਰੂ ਕਰ ਦਿੰਦੇ ਆ ਫਿਰ ਸਾਫ਼ ਸਪਸ਼ਟ ਤੌਰ ਤੇ ਗੱਲ ਕਰਦੇ ਆ ਮਾਪੇ ਪਾਪੀ ਸੁਣਨਗੇ ਇਸ ਵੀਡੀਓ ਨੂੰ ਕਿ ਇਹ ਤੇ ਮਰਦੀ ਨਹੀਂ ਹੈਗਾ ਇਹ ਮਾਸਟਰਬੇਸ਼ਨ ਨਹੀਂ ਕਰਦਾ ਜਦੋਂ ਇਹੋ ਜੀ ਸੁਸਾਇਟੀ ਮਿਲਨੀ ਆ ਤੁਸੀਂ ਵੇਖੋ ਵੀ ਬੱਚਿਆਂ ਦੀ ਕੀ ਹਾਲਤ ਹੋਏਗੀ ਤੁਸੀਂ ਗੱਲ ਨੋਟ ਕੀਤੀ ਹੋਣੀ ਆ ਜਿਹੜੀਆਂ ਲੜਕੀਆਂ ਨੇ ਬੱਚਿਆਂ ਨੇ ਪੜ੍ਹਾਈ ਦੇ ਵਿੱਚ ਸਕੂਲ ਟਾਈਮ ਤੇ ਜਾਂ ਕਾਲਜ ਟਾਈਮ ਤੇ ਬਹੁਤ ਅੱਗੇ ਹੁੰਦੀ ਆ ਖਾਸ ਕਰਕੇ ਜਿਹੜੇ ਬੱਚੇ ਆ ਜਾਂ ਮੇਲ ਨੇ ਉਹ ਮੁਕਾਬਲਾ ਨਹੀਂ ਕਰ ਪਾਉਂਦੇ ਕਿਉਂ ਕਿ ਬੱਚਿਆਂ ਦਾ ਪੂਰਾ ਧਿਆਨ ਹੁੰਦਾ ਪੜ੍ਹਾਈ ਤੇ ਕੋਈ ਗਲਤ ਆਰਤ ਨਹੀਂ ਹੁੰਦੀ ਗਲਤ ਰਸਤੇ ਨਹੀਂ ਹੁੰਦੇ ਬਚੀਆਂ ਹੁੰਦੀਆਂ ਲੇਕਿਨ ਜਿਹੜੇ ਲੜਕੇ ਆ ਉਹ ਮਿੱਟੀ ਕਰ ਲੈਂਦੇ ਆਪਣੇ ਆਪ ਨੂੰ ਤੁਸੀਂ ਵੇਖੋ ਉਹਨਾਂ ਦੇ ਗ੍ਰੇਡਸ ਵੀ ਗਿਰ ਜਾਂਦੇ ਆ ਕੁਝ ਸਮਝ ਨਹੀਂ ਆਉਂਦਾ ਮਾਈਂਡ ਬਲੈਂਕ ਹੁੰਦਾ ਕੁਝ ਪੜਾਈ ਨਹੀਂ ਕੋਈ ਕੁਛ ਨਹੀਂ ਅਵਾਰਾ ਕਰਦੀ ਔਰ ਰਿਲੇਸ਼ਨਸ਼ਿਪ ਦੇ ਵਿੱਚ ਪਏ ਰਹਿਣਾ ਬਸ ਆਹੀ ਕੰਮ ਆ ਲੜਾਈ ਝਗੜੇ ਪੈਂਦੇ ਸੱਟੇ ਹਰ ਇੰਸਟੀਚਿਊਨ ਦੇ ਵਿੱਚ ਸੈਲੀਬਸਿ ਲੰਗੋੜ ਦਾ ਪੱਕਾ ਹੋਣਾ ब्रह्मचर्य ਜਵਾਤ ਸਾਥ ਇਹਦੇ ਬਾਰੇ ਦੱਸਣਾ ਬਹੁਤ ਜ਼ਰੂਰੀ ਹੈ ਪੰਜਾਬੀ ਜਾਣੇ ਜਾਂਦੇ ਸੀ ਕਿ ਸੇਤ ਨਾਲ ਸ਼ਰੀਰਾਂ ਦੇ ਨਾਲ ਤਿੱਖੇ ਦਿਮਾਗਾਂ ਦੇ ਨਾਲ ਤੇ ਹੁਣ ਪੰਜਾਬੀ ਕਿੱਥੋਂ ਜਾਣੇ ਜਾਂਦੇ ਆ ਟਡਾਂ ਦੇ ਨਾਲ ਬਿਮਾਰੀਆਂ ਦੇ ਨਾਲ ਸਟ्रेस ਦੇ ਨਾਲ ਕਮਜ਼ੋਰੀਆਂ ਦੇ ਨਾਲ ਪੰਜਾਬ ਦੇ ਵਿੱਚ ਜੋ ਸੈਂਟਰਸ ਖੁੱਲੇ ਨੇ ਬੱਚਿਆਂ ਬੱਚਾ ਨਹੀਂ ਜਿਨ੍ਹਾਂ ਨੂੰ ਪੈਦਾ ਹੁੰਦਾ ਇਹ ਇੱਕ ਬਹੁਤ ਵੱਡੀ ਚਪੇੜ ਹੈ ਪੰਜਾਬੀਆਂ ਉੱਤੇ ਕਿਵੇਂ ਹੋ ਗਿਆ ਸਭ ਕਿਉਂਕਿ ਪੰਜਾਬੀ ਆਪਣੇ ਰੂਟਸ ਤੋਂ ਟੁੱਟ ਚੁੱਕੇ ਆ ਸਿੱਖ ਆਪਣੀਆਂ ਜੜ੍ਹਾਂ ਤੋਂ ਬਹੁਤ ਦੂਰ ਹੋ ਚੁੱਕੇ ਇਹ ਡਾਰਕ ਰਿਐਲਿਟੀ ਹੈ ਪਹਿਲਾ ਕਿਰਦਾਰ ਕੈਰੈਕਟਰ ਜੇ ਤੁਹਾਡੇ ਕੋਲ ਕਿਰਦਾਰ ਆ ਤੁਹਾਡੇ ਕੋਲ ਸਭ ਕੁਝ ਲੇਕਿਨ ਅੱਖਾਂ ਖੋਲਦੇ ਸਾਰੇ ਹੋਸ਼ ਆਉਂਦੇ ਸਾਰੇ ਬੱਚੇ ਨੂੰ ਕਿਰਦਾਰ ਬਾਰੇ ਸਮਝਾਇਆ ਹੀ ਨਹੀਂ ਜਾਂਦਾ ਉਲਟਾ ਉਸ ਨੂੰ ਗਲਤ ਸੋਸਾਇਟੀ ਵਿੱਚ ਪਾਇਆ ਜਾਂਦਾ ਪੜ੍ਹਾਈ 'ਚ ਕਮਜ਼ੋਰ ਫੇਰ ਅੱਗੇ ਕੋਈ ਫੋਕਸ ਨਹੀਂ ਔਰ ਫਿਰ ਬੰਨਾ ਕੀ ਆਉਨੇ ਜ਼ਿੰਦਗੀ ਤਾਂ ਵਹੀ ਹੋਣੀ ਆ ਤੇ ਜਦੋਂ ਦਿਮਾਗ ਬੰਦ ਹੋ ਜਾਣਾ ਤੇ ਫਿਰ ਇੱਕੋ ਹੀ ਰਸਤਾ ਆ ਕਿ ਜ਼ਮੀਨ ਵੇਚੋ ਪਲਾਟ ਵੇਚ ਦਿਓ ਤੇ ਫਿਰ ਬਾਹਰ ਜਾਓ ਉੱਥੇ ਜਾ ਕੇ ਲੇਬਰ ਦਾ ਕੰਮ ਕਰੋ ਅੱਜ ਕੱਲ ਸਾਡੇ ਪੰਜਾਬੀ ਬਹੁਤ ਮਾਣ ਮਹਿਸੂਸ ਕਰ ਰਹੇ ਆ ਦੀ ਬਾਹਰ ਜਾ ਕੇ ਦਿਹਾੜੀਆਂ ਕਰ ਰਹੇ ਆ। ਕੁੜੀਆਂ ਵੀ ਉੱਥੇ ਸੀਮਿੰਟ ਦੀਆਂ ਬੋਰੀਆਂ ਢੋ ਰਹੀਆਂ ਨੇ। ਕਿੰਨੀ ਮੜੀ ਗੱਲ ਹੈ। ਅਸੀਂ ਤੇਹੀ ਕਵਾਂਗੇ ਕਿ ਭਾਈ ਆਪਣਾ ਕਿਰਦਾਰ ਸੰਭਾਲੋ। ਪਿਓਰਿਟੀ ਰੱਖੋ ਮਾਈਂਡ ਬਾਡੀ ਵਾਈਜ਼। ਤੁਹਾਨੂੰ ਕਾਮਯਾਬੀ ਤੋਂ ਕੋਈ ਨਹੀਂ ਰੋਕ ਸਕਦਾ। ਮਹਾਨ ਤੋਂ ਮਹਾਨ ਜਿੰਨੇ ਵੀ ਫਿਲਾਸਫਰ ਨੇ, ਇਨਵੈਂਟਰਸ ਨੇ, ਸਾਇੰਟਿਸਟਸ ਨੇ ਜਿਨ੍ਹਾਂ ਨੇ ਦੁਨੀਆਂ ਦੇ ਵਿੱਚ ਬਹੁਤ ਨਾਮ ਕਮਾਇਆ। ਉਹਨਾਂ ਨੇ ਇਸ એનર્ਜੀ ਨੂੰ ਸਹੀ ਤਰੀਕੇ ਨਾਲ ਯੂਟਲਾਈਜ਼ ਕੀਤਾ। ਹੂੰ। ਓਨਲੀ ਫੋਰ ਪ੍ਰੋਕਰੀਏਸ਼ਨ। اولاد ਪ੍ਰਾਪਤੀ ਵਾਸਤੇ। ਬੱਚੇ ਨੂੰ ਜਨਮ ਦੇਣਾ। ਹੂੰ। ਉਸ ਤੋਂ ਅੱਗੇ ਨਹੀਂ। ਕਿਉਂਕਿ ਇਹਦੇ ਵਾਸਤੇ ਬਣੇ ਆ। ਜਿੰਨੇ ਮਰਜ਼ੀ ਤੁਸੀਂ ਪੰਛੀ ਦੇਖ ਲਓ। ਜਾਨਵਰ ਦੇਖ ਲਓ। ਉਹ ਸਾਰੇ ਕੁਦਰਤ ਦਾ ਨਿਯਮ ਮੰਨ ਰਹੇ ਆ। ਸਾਲ ਦੇ ਵਿੱਚ ਇੱਕ ਵਾਰੀ ਪ੍ਰੋਕਰੀਏਟ ਕਰਦੇ ਆ। ਤੇ ਇਨਸਾਨ ਦਿਨ ਚ ਚਾਰ ਵਾਰੀ। ਦੀ ਹਾਲਾਤਾਂ ਜਿੰਨੇ ਵੀ ਗਾਣੇ ਬਣੇ ਆ ਏਸੀ એનર્ਜੀ ਨੂੰ ਸਮਰਪਿਤ ਆ ਦੁਨੀਆ ਦੇ ਵਿੱਚ ਜਿੰਨੇ ਵੀ ਤੁਸੀਂ ਗਾਣੇ ਸੁਣੇ